ਸਵਾਗਤ ਹੈ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਸਖਤ ਮਿਹਨਤ ਅਤੇ ਨੇਕ ਇਰਾਦੇ ਨਾਲ ਕਿਸੇ ਵੀ ਮੰਜ਼ਿਲ ਨੂੰ ਹਾਸਲ ਕੀਤਾ ਜਾ ਸਕਦਾ ਹੈ, ਚਾਹੇ ਉਮਰ ਕਿੰਨੀ ਹੀ ਕਿਉਂ ਨਾ ਹੋ ਗਈ ਹੋਵੇ, ਪਰੰਤੂ ਸਖਤ ਮਿਹਨਤ ਦੇ ਨਾਲ ਹਰ ਇੱਕ ਮੰਜ਼ਿਲ ਨੂੰ ਸਰ ਕੀਤਾ ਜਾ ਸਕਦਾ ਹੈ। ਤਾਂ ਅਜਿਹਾ ਹੀ ਕੁਝ ਕਰਕੇ ਦਿਖਾਇਆ ਹੈ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਹਰਦੋ ਖਾਨਪੁਰ ਦੇ ਰਹਿਣ ਵਾਲੇ ਨੌਜਵਾਨ ਅਵਤਾਰ ਲਾਲ ਭੁੱਟੋ। ਹਾਲਾਂਕਿ ਜੇਕਰ ਆਪਾਂ ਇਹਨਾਂ ਦੀ ਉਮਰ ਦੱਸ ਦਈਏ ਤਾਂ ਇਹਨਾਂ ਨੂੰ ਵੇਖ ਕੇ ਕੋਈ ਵੀ ਯਕੀਨ ਨਹੀਂ ਕਰੇਗਾ ਕਿ ਇਹਨਾਂ ਦੀ ਉਮਰ ਹੈ ਜਿਹੜੀ ਉਹ ਤਰਵੰਜਾ ਸਾਲ ਦੇ ਕਰੀਬ ਹੈ। ਤੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤਰਵੰਜਾ ਸਾਲ ਦੀ ਉਮਰ ਦੇ ਵਿੱਚ ਅਵਤਾਰ ਲਾਲ ਭੁੱਟੋ mr asia ਅਤੇ mr world ਦਾ body building ਦਾ ਖਿਤਾਬ ਜਿੱਤ ਕੇ ਆਏ ਨੇ। ਅਵਤਾਰ ਲਾਲ ਭੁੱਟੋ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਅਵਤਾਰ ਜੀ, ਬਹੁਤ ਬਹੁਤ ਤੁਹਾਨੂੰ ਪਹਿਲਾਂ ਤਾਂ ਅਦਾਰਾ hoshiarpur news ਵੱਲੋਂ ਬਹੁਤ ਸਾਰੀਆਂ ਵਧਾਈਆਂ ਜੀ।
ਧੰਨਵਾਦ ਜੀ ਤੁਹਾਡਾ।
ਜੀ ਅਵਤਾਰ ਜੀ, ਕਿਹੜੀ ਜਗ੍ਹਾ ਕੰਪੀਟੀਸ਼ਨ ਹੋਇਆ ਸੀ, ਕਦੋਂ ਤੁਸੀਂ ਗਏ ਸੀਗੇ, ਤਾਂ ਕਿੰਨੇ ਜਿਹੜੇ ਦੇਸ਼ਾਂ ਦੇ ਜਿਹੜੇ ਉੱਤੇ ਪਾਰਟੀਸਪੈਂਟ ਸੀਗੇ ਉਹਨਾਂ ਵੱਲੋਂ ਭਾਗ ਲਿਆ ਗਿਆ ਸੀਗਾ ਜੀ?
ਸਰ, ਸਤਾਈ ਨੂੰ ਮੈਂ ਗਿਆ ਸੀਗਾ, ਥਾਈਲੈਂਡ ਕੰਪੀਟੀਸ਼ਨ ਸੀਗਾ ਅਤੇ ਅਠਾਈ ਨੂੰ ਏਸ਼ੀਆ ਦਾ ਸੀਗਾ ਅਤੇ ਉਨੱਤੀ ਨੂੰ ਵਰਲਡ ਦਾ ਸੀਗਾ। ਅਤੇ ਏਸ਼ੀਆ ਦੇ ਵਿੱਚ ਵੀ ਕਾਫੀ ਸੀ ਦੇਸ਼ ਆਏ ਹੋਏ ਸੀਗੇ ਅਤੇ ਵਰਲਡ ਵਿੱਚ ਵੀ ਕਾਫੀ ਦੇਸ਼ ਸੀਗੇ। ਅਤੇ ਮੈਂ ਏਸ਼ੀਆ 'ਚ ਵੀ gold medal ਆਇਆ ਅਤੇ ਵਰਲਡ 'ਚ ਵੀ gold medal ਆਇਆ।
ਅੱਛਾ, ਕਿਹੜੀ ਫੈਡਰੇਸ਼ਨ ਵੱਲੋਂ, ਕਿਹੜੀ ਸੰਸਥਾ ਵੱਲੋਂ ਕਰਵਾਇਆ ਜਾ ਰਿਹਾ ਸੀਗਾ ਜੀ?
ਇਹ ਉੱਥੇ ਦੀ ਫੈਡਰੇਸ਼ਨ ਹੈ, ਬਾਹਰਲੀ ਫੈਡਰੇਸ਼ਨ ਹੈ ਕੋਈ, ਉਹਨਾਂ ਨੇ ਕਰਾਇਆ ਸੀ।
ਅਵਤਾਰ ਲਾਲ ਜੀ, ਮੈਂ ਜਿਵੇਂ ਕਿ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਉਮਰ ਤੁਹਾਨੂੰ ਦੇਖ ਕੇ ਕੋਈ ਵੀ ਨਹੀਂ ਕਹਿ ਸਕਦਾ ਕਿ ਤਰਵੰਜਾ ਸਾਲ ਉਮਰ ਹੋਏਗੀ, ਕਿ ਤਰਵੰਜਾ ਸਾਲ ਦੀ ਉਮਰ ਦੇ ਵਿੱਚ ਐਡੇ ਉੱਚ ਮਕਾਮ ਤੱਕ ਪਹੁੰਚਣਾ ਕਿਵੇਂ ਪੋਸੀਬਲ ਹੋਇਆ, ਕਦੋਂ ਤੋਂ ਮਿਹਨਤ ਕਰ ਰਹੇ ਹੋ ਜੀ ਤੁਸੀਂ?
ਕਿਸ਼ਨ ਜੀ ਭਾਜੀ, ਮੈਨੂੰ ਨਾ ਮਿਹਨਤ ਦਾ ਸ਼ੁਰੂ ਤੋਂ ਸ਼ੌਂਕ ਆ ਬਹੁਤ ਜ਼ਿਆਦਾ, ਪਰ ਜਨੂੰਨ ਜਿਹੜਾ ਮੈਨੂੰ ਆਹ ਦੋ ਕੁ ਸਾਲ ਤੋਂ ਹੋਇਆ ਵੀ ਕੰਪੀਟੀਸ਼ਨ ਬਾਹਰ ਲੜਨੇ ਦਾ ਸ਼ੌਂਕ ਉੱਠਿਆ। ਮੇਰੇ ਦਿਲ 'ਚ ਚਾਅ ਸੀ ਵੀ ਬਾਹਰ ਲੜਨਾ, ਪਾਰਟੀਸਪੇਟ ਕਰਨਾ ਹੀ ਕਰਨਾ। ਉਹ ਇੱਦਾਂ ਚਾਅ ਉੱਠਿਆ ਵੀ ਚਲੋ ਰੱਬ ਦੀ ਵਧੀਆ ਕਿਰਪਾ ਹੋਈ, ਮਿਹਨਤ ਕੀਤੀ, ਬਾਹਰ ਲੜ ਕੇ ਆਏ ਆ। ਪਹਿਲਾਂ ਹੀ ਮੈਂ ਗ੍ਰੈਫਸੀ ਲੜ ਕੇ ਆਇਆ ਸੀ, ਉਦੋਂ ਵੀ gold medal ਆਇਆ ਸੀ ਅਤੇ ਹੁਣ ਵੀ ਏਸ਼ੀਆ 'ਚ ਹੋਇਆ, ਹੁਣ ਵੀ gold medal, ਵਰਲਡ ਦਾ ਆਇਆ, ਉਹ 'ਚ ਵੀ gold medal ਆਇਆ।
ਜੀ। ਤੇ ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਜਿਹੜੀ ਇਹ ਤਿਆਰੀ ਕਰ ਰਹੇ ਹੋ? ਜੇਕਰ ਆਪਾਂ ਤੁਹਾਡੇ ਕੋਲ ਮਿਲਾ ਕੇ body building ਦੇ ਖੇਤਰ ਦੀ ਗੱਲ ਕਰ ਲਈਏ, ਸ਼ੁਰੂਆਤ ਕਦੋਂ ਕੀਤੀ ਸੀ ਤਾਂ ਇੱਥੇ ਤੱਕ ਪਹੁੰਚਣ ਲਈ ਕਹਿੰਦੇ ਇਰਾਦੇ ਵੱਡੇ ਹੋਣ, ਸੁਪਨੇ ਵੱਡੇ ਹੋਣ ਤਾਂ ਬਹੁਤ ਸਾਰੀਆਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਜੀ ਫਿਰ।
ਸਰ, ਉੱਦਾਂ ਤਾਂ ਸਹੀ ਮੈਨੇ ਮਿਹਨਤ ਕਰਦੇ ਤਾਂ ਬਹੁਤ ਚਿਰ ਹੋ ਗਿਆ। ਜਿਹੜੀ ਆ ਕੰਪੀਟੀਸ਼ਨ ਦੀ ਮਿਹਨਤ ਕੀਤੀ ਆ, ਇਹ ਮੈਂ ਛੇ ਸੱਤ ਮਹੀਨੇ ਤੋਂ ਕੀਤੀ ਆ। ਐਵੇਂ ਬਹੁਤਾ ਲੰਮਾ ਮੈਂ ਦੋ ਸਾਲ ਤੋਂ, ਤਿੰਨ ਸਾਲ ਤੋਂ ਤਿਆਰੀ ਕੀਤੀ ਨਹੀਂ, ਛੇ ਸੱਤ ਮਹੀਨੇ ਤੋਂ ਤਿਆਰੀ ਕੀਤੀ ਆ ਏਸ਼ੀਆ ਦੀ ਤਾਂ ਵਰਲਡ ਦੀ।
ਮਤਲਬ ਕਿ ਛੇ ਸੱਤ ਮਹੀਨਿਆਂ ਦੇ ਵਿੱਚ ਪੋਸੀਬਲ ਹੋ ਸਕਦਾ ਜਿਹੜਾ ਤੁਸੀਂ ਮਕਾਮ ਹਾਸਲ ਕੀਤਾ ਜੀ।
ਹੋ ਸਕਦਾ, ਬਿਲਕੁਲ ਬਿਲਕੁਲ। ਇਹ ਆਪਣੀ ਡਾਈਟ ਔਰ ਆਪਣੇ ਸਾਰੀ ਚੀਜ਼ ਕੰਟਰੋਲ ਕਰਕੇ ਹੀ ਹੁੰਦਾ। ਜੇ ਅਸੀਂ ਕਹੀਏ ਸਭ ਕੁਛ ਖਾਈ ਪੀਏ, ਫਿਰ ਹੀ ਕੁਛ ਕਰ ਸਕਦੇ ਆਪਾਂ।
ਅੱਛਾ, ਦਿੱਕਤਾਂ ਪਰੇਸ਼ਾਨੀਆਂ ਵੀ ਆਉਂਦੀਆਂ ਨੇ ਕਿਉਂਕਿ ਐਡੇ ਉੱਚ ਮਕਾਮ ਤੱਕ ਪਹੁੰਚੇ ਹੋ, ਛੇ ਸੱਤ ਮਹੀਨਿਆਂ ਦੇ ਵਿੱਚ ਸਖਤ ਮਿਹਨਤ ਵੀ ਕੀਤੀ ਹੈ ਜੀ ਫਿਰ।
ਬਹੁਤ ਜੀ ਬਹੁਤ। ਇੱਦਾਂ ਜੀ ਕਿੱਦਾਂ ਕੋਈ ਰੋਟੀ ਨਹੀਂ ਖਾਧੀ, ਨਮਕ ਛੱਡਿਆ, ਮਿੱਠਾ ਛੱਡਿਆ, ਪਾਣੀ ਵੀ ਛੱਡਿਆ, ਹਰ ਚੀਜ਼ ਨੂੰ ਪਰਹੇਜ਼ ਨਾਲ ਖਾਧਾ, ਤੋਲ ਕੇ ਖਾਧਾ, ਹਰ ਮੀਲ ਤੋਲ ਕੇ ਲੈਣਾ, ਪ੍ਰੋਟੀਨ ਤੋਲ ਕੇ ਲੈਣਾ, ਫਰੂਟ ਵੀ ਚਲੋ ਮਾੜਾ ਮੋਟਾ ਤੋਲ ਕੇ, ਹਰ ਚੀਜ਼ ਤੋਲ ਕੇ ਖਾਧੀ ਆ, ਜਾਣੀ ਕਿ ਇੱਦਾਂ ਨਹੀਂ ਵੀ ਢਿੱਡ ਭਰ ਕੇ ਚੀਜ਼ ਆਪਾਂ ਆਹ ਖਾ ਲਈ, ਆਹ ਖਾ ਲਈ, ਇੱਦਾਂ ਨਹੀਂ।
ਅਵਤਾਰ ਜੀ, ਇਹ ਜਦੋਂ ਵੀ ਕੋਈ hoshiarpur ਦਾ ਨੌਜਵਾਨ ਹੈ, ਤੁਹਾਡੇ ਤੋਂ ਪਹਿਲਾਂ ਮੈਂ ਬਹੁਤ ਸਾਰੀਆਂ ਹੋਰ ਵੀ ਇੰਟਰਵਿਊਜ਼ ਕਰ ਚੁੱਕਿਆ, ਪਰੰਤੂ ਉਹ ਨੌਜਵਾਨਾਂ ਦੇ ਵਿੱਚ ਰੋਸ ਹੁੰਦਾ ਹੈ ਕਿ ਸਰਕਾਰ ਜਾਂ ਲੋਕਲ ਐਡਮਿਨਿਸਟ੍ਰੇਸ਼ਨ ਹੈ, ਜਿਹੜਾ ਪ੍ਰਸ਼ਾਸਨ ਹੈ ਭਾਵ, ਉਹਨਾਂ ਦੀ ਮਦਦ ਨਹੀਂ ਕਰਦਾ, ਕਿ ਆਪ ਮੁਹਾਰੇ ਆਪਾਂ ਕਹਿੰਦੇ ਆਪਣੇ ਖਰਚ ਕਰਕੇ ਜਾਂਦੇ ਹਾਂ। ਤੁਸੀਂ ਵੀ ਆਪ ਖਰਚ ਕਰਕੇ ਗਏ ਹੋ ਜਾਂ ਕੋਈ ਭੂਮਿਕਾ ਰਹੀ ਹੈ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਜੀ?
ਸਰ ਇੱਦਾਂ ਸੀ, ਪਿਛਲੀ ਵਾਰੀ ਵੀ ਆਪਣੇ ਖੁਦ ਖਰਚੇ 'ਤੇ ਤਿਆਰੀ ਕਰਕੇ ਗਿਆ ਸੀਗਾ, ਸਾਰਾ ਕੁਝ ਆਪ ਕੀਤਾ। ਐਤਕੀ ਪਿਛਲੀ ਵਾਰੀ gym ਭਾਜੀ ਆਏ ਸੀ ਇਸੇ gym ਦੇ ਵਿੱਚ, ਉਹ ਕਹਿੰਦੇ ਜੋ ਵੀ ਖਰਚਾ ਹੋਊਗਾ ਵੀ ਅਸੀਂ ਦੇਵਾਂਗੇ ਤੁਹਾਡਾ, ਜੋ ਵੀ ਜਾਣ ਆਉਣ ਦਾ ਬਾਹਰ ਜੋ ਲੱਗੂਗਾ। ਡੀ ਸੀ ਮੈਨ ਵੀ ਕਿਹਾ ਵੀ ਚਲੋ ਕੋਈ ਨਹੀਂ, ਵੀ ਜੋ ਖਰਚਾ ਹੋਊਗਾ ਆਪਾਂ ਦੇਵਾਂਗੇ, ਪਰ ਇਹਨੇ ਕੁਛ ਨਹੀਂ ਦਿੱਤਾ ਮੈਨੂੰ।
ਤੁਸੀਂ ਪਹੁੰਚ ਕੀਤੀ ਸੀ ਜਿੰਪੇ ਤੱਕ, mla ਤੱਕ ਜਾਂ hoshiarpur ਪ੍ਰਸ਼ਾਸਨ ਤੱਕ?
ਹਾਂ ਹਾਂਜੀ ਹਾਂਜੀ ਹਾਂਜੀ, ਉਹਨੀ ਮੈਂ ਕਿਹਾ ਸੀ, ਕਹਿੰਦੇ ਤੁਸੀਂ ਆ ਜਾਓ ਬਾਹਰੋਂ ਹੋ ਕੇ, ਫਿਰ ਆਪਾਂ ਤੁਹਾਡੀ ਹੈਲਪ ਕਰਦੇ ਹਾਂ।
ਅੱਛਾ, ਮਤਲਬ ਕਿ ਪਹਿਲਾਂ ਕੰਪੀਟੀਸ਼ਨ ਜਿੱਤਾਂ ਉਹ ਹਾਰ, ਜੇ ਭਾਗ ਲੈ ਉਹ ਹਾਰਨਾ ਕਿ ਜਿੱਤਣਾ ਉਹ ਬਾਅਦ ਦੀ ਗੱਲ ਹੈ, ਮਤਲਬ ਕਿ ਲੋਕ ਤਾਂ ਪਹਿਲਾਂ ਜਾਣ ਤੋਂ ਹੈਲਪ ਕਰਦੇ ਹੁੰਦੇ ਆ ਜੀ। ਫਿਰ
ਉਹਨੇ ਕਿਹਾ ਸੀ ਵੀ ਚਲੋ ਤੁਸੀਂ ਜਾਇਓ, ਫਿਰ ਆ ਕੇ ਤੁਹਾਡੀ ਹੈਲਪ ਕਰਦੇ ਹਾਂ। ਬਾਕੀ ਹਾਲੇ ਮਿਲੇ ਨਹੀਂ ਮੰਤਰੀ ਸਾਹਿਬ, ਜਿੰਪਾ ਸਾਹਿਬ ਵੀ, ਰਵਜੋਤ ਜੀ ਵੀ ਨਹੀਂ ਮਿਲੇ। ਉਹ ਜਦੋਂ ਮਿਲਣਗੇ ਫਿਰ ਦੇਖਦੇ ਕੀ ਕਰਦੇ ਆ।
ਏਮ ਕੀ ਆ ਜੀ? ਹੁਣ ਤਾਂ mr asia ਦਾ ਖਿਤਾਬ ਵੀ ਜਿੱਤ ਲਿਆ, ਵਰਲਡ ਦਾ ਵੀ ਜਿੱਤ ਲਿਆ, ਇਸ ਤੋਂ ਉੱਪਰ ਤਾਂ ਹੁਣ ਮੈਨੂੰ ਲੱਗਦਾ ਰਹਿ ਹੀ ਨਹੀਂ ਕੋਈ ਹੁਣ।
ਚਲੋ ਇਹ ਮੇਰਾ ਸ਼ੌਂਕ ਹੈ ਜੀ, ਹੈਲਪ ਕਰਨ ਨਹੀਂ ਕਰਨ ਉਹ ਵੱਖਰੀ ਗੱਲ ਆ। ਮੇਰੀ ਆਪਣਾ ਸਰੀਰ ਤੰਦਰੁਸਤ ਆ, ਇਹ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ।
ਜੀ। ਅੱਛਾ, ਮੈਂ ਜਦੋਂ gym ਦੇ ਵਿੱਚ ਐਂਟਰ ਕੀਤਾ ਹੈਗਾ, ਤੁਸੀਂ ਮੈਨੂੰ ਇੱਕ ਗੱਲ ਬਹੁਤ ਸੋਹਣੀ ਕਹੀ ਹੈ, ਚੇਤਨ ਜੀ, ਪੈਸਾ ਨਹੀਂ ਨਾਲ ਜਾਣਾ, ਸਿਹਤ ਨਾਲ ਜਾਣੀ ਆ। ਤਾਂ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ ਬਿਲਕੁਲ।
ਕਿਉਂਕਿ ਮੈਂ ਤੁਹਾਡੇ ਕੋਲ ਆ ਰਿਹਾ ਸੀਗਾ ਤਾਂ ਤੁਹਾਡੇ ਲੇਟ, ਮਾਫੀ ਚਾਹੁੰਦਾ ਲੇਟ ਵੀ ਹੋ ਗਿਆ, ਲੇਟ ਆਉਣ ਦਾ ਕਾਰਨ ਬਹੁਤ ਵੱਡਾ, ਸ਼ਾਇਦ ਤੁਸੀਂ ਖਬਰ ਵੀ ਵੇਖ ਲਈ ਹੋਵੇਗੀ, ਇੱਕ ਨਸ਼ੇੜੀਆਂ ਦਾ ਅੱਡਾ ਇੱਕ hoshiarpur ਦੀ ਥਾਂ ਜਿਹੜੀ ਉਹ ਬਣ ਚੁੱਕੀ ਹੈ। ਨਸ਼ਿਆਂ ਦੇ ਵਿੱਚ ਨੌਜਵਾਨੀ ਹੈ ਜਿਹੜੀ ਉਹ ਬੁਰੀ ਤਰ੍ਹਾਂ ਦੇ ਨਾਲ ਗਲਦੀ ਜਾ ਰਹੀ ਹੈ ਜੀ।
ਕੱਲ੍ਹ ਵੀ ਸਾਡੀ ਐਸ ਐਸ ਪੀ ਸਾਹਿਬ ਨਾਲ ਇਹੀ ਗੱਲ ਹੋਈ ਸੀਗੀ ਸਰ, ਮੈਂ ਕਿਹਾ ਨਵੇਂ ਹੋਸਪਿਟਲ ਖੋਲ੍ਹੀ ਜਾਂਦੇ ਆ, ਨਵੇਂ ਸੈਂਟਰ ਖੋਲ੍ਹੀ ਜਾਂਦੇ ਆ, ਬੱਚਿਆਂ ਨੂੰ ਇਹ ਨਹੀਂ ਮਾਂ ਪਿਓ ਸੋਚ ਵੀ ਜੇ ਗਰਾਊਂਡ ਲੈ ਕੇ ਜਾਓ ਜਾਂ gym ਲੈ ਕੇ ਜਾਓ, ਕੋਈ ਪਲੇਅਰ, ਕੋਈ ਹਾਕੀ ਜੋ ਕ੍ਰਿਕਟ, ਕੁਛ ਵੀ ਕੋਈ ਗੇਮ ਜ਼ਰੂਰ ਕਰਾਓ। ਅਤੇ ਜੇ ਸਪੋਰਟਸਮੈਨ 'ਤੇ ਆਪਾਂ ਪੈਸਾ ਲਾਉਣਾ ਚਾਹੁੰਦੇ ਤਾਂ ਸਰਕਾਰ ਉਹ 'ਤੇ ਪੈਸਾ ਨਹੀਂ ਲਾਉਂਦੀ, ਨਾ ਉਹਨੂੰ ਆਏ ਨੂੰ ਕੋਈ ਸਨਮਾਨ ਕਰਦੀ ਆ।
ਇਹ ਜੀ, ਤਾਂ ਸਾਡੇ ਨਾਲ hoshiarpur ਤੋਂ ਉੱਘੇ ਕਾਰੋਬਾਰੀ ਕਰਨ ਜੀ ਵੀ ਮੌਜੂਦ ਨੇ। ਕਰਨ ਜੀ, ਤੁਸੀਂ ਵੀ gym ਦੇ ਵਿੱਚ ਆਉਂਦੇ ਹੋ, ਤੁਹਾਡੇ ਉਸਤਾਦ ਵੀ ਨੇ, ਖਿਤਾਬ ਹਾਸਲ ਕੀਤਾ ਜੀ, ਕਿੰਨੀ ਕੁ ਖੁਸ਼ੀ ਹੈ ਫਿਰ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਅਸੀਂ ਇਹਨਾਂ ਦੀ ਮਿਹਨਤ ਦੇਖੀ ਆ। ਮੈਂ ਲਗਾਤਾਰ ਛੇ ਮਹੀਨੇ ਤੋਂ ਇਹਨਾਂ ਦਾ ਇੱਕ ਮਤਲਬ ਬਹੁਤ ਜ਼ਿਆਦਾ ਮਿਹਨਤ ਕਰਦੇ, ਸਾਢੇ ਚਾਰ ਵਜੇ gym 'ਚ ਆ ਜਾਂਦੇ ਆ ਅਤੇ ਦੋ ਘੰਟੇ ਢਾਈ ਘੰਟੇ ਦੁਪਹਿ ਸਵੇਰੇ, ਦੋ ਢਾਈ ਘੰਟੇ ਦੁਪਹਿਰੇ ਅਤੇ ਦੋ ਢਾਈ ਘੰਟੇ ਸ਼ਾਮ ਨੂੰ, ਮਤਲਬ ਪੰਜ ਤੋਂ ਛੇ ਘੰਟੇ ਆਪਣੀ ਸਰੀਰ 'ਤੇ ਮਿਹਨਤ ਕਰਨਾ। ਉਹ ਇਸੀ ਚੀਜ਼ ਦੀ ਸਾਨੂੰ ਖੁਸ਼ੀ ਹੋਈ ਆ ਵੀ ਜੋ ਇਹਨਾਂ ਨੇ ਪ੍ਰਿਆਸ ਕੀਤੇ, ਮਿਹਨਤ ਕੀਤੀ, ਉਹਦਾ ਫਲ ਵੀ ਮਿਲਿਆ।
ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੋ ਇਹ ਸਨ ਅਵਤਾਰ ਲਾਲ ਭੁੱਟੋ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਅਵਤਾਰ ਲਾਲ ਭੁੱਟੋ ਜਿਹੜੇ ਤਰਵੰਜਾ ਸਾਲ ਦੀ ਉਮਰ ਦੇ ਵਿੱਚ ਜਿਨ੍ਹਾਂ ਵੱਲੋਂ mr asia ਦਾ, mr world ਦਾ ਖਿਤਾਬ ਹੈ ਜਿਹੜਾ ਉਹ ਜਿੱਤਿਆ ਗਿਆ ਹੈ, ਤੇ ਕਿਵੇਂ ਕਿਵੇਂ ਉਹ ਇਸ ਮੁਕਾਮ ਤੱਕ ਪਹੁੰਚੇ ਨੇ ਉਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਕੀ ਕੁਝ ਦਿੱਕਤਾਂ ਆਈਆਂ ਨੇ ਉਸ ਬਾਬਤ ਵੀ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।